ਗੱਜ ਕੇ ਜੈਕਾਰੇ ਗਜਾਵੇ, ਫਤਿਹ ਪਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ।
gurdwara ਮੱਲ ਅਖਾੜਾ ਸਾਹਿਬ ਪਾਤਸ਼ਾਹੀ ਛੇਵੀਂ, gurdwara ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ, ਜਿੱਥੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਅੱਜ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜੋ ਪੰਜਾਬ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਜਿਹੜੇ ਹੜ੍ਹ ਆਏ ਹੋਏ ਨੇ, ਹੜ੍ਹਾਂ ਦੇ ਨਾਲ ਜਿਹੜੇ ਹੈ ਬਹੁਤ ਸਾਰੇ ਸਾਡੇ ਜਿਹੜੀ ਸੰਗਤ ਜੂਝ ਰਹੀ ਹੈ, ਪਿੰਡਾਂ ਦੇ ਪਿੰਡ ਜਿਹੜੇ ਸਾਡੇ ਤਕਰੀਬਨ ਅੱਧਾ ਪੰਜਾਬ ਜਿਹੜਾ ਹੜ੍ਹਾਂ ਦੀ ਮਾਰ ਦੇ ਹੇਠ ਆਇਆ ਹੋਇਆ। ਅਤੇ ਉਹਦੇ ਵਿੱਚ ਜਿੱਥੇ ਪਿਛਲੇ ਕਈ ਦਿਨਾਂ ਤੋਂ ਸਾਰੇ ਗੁਰਸਿੱਖ ਸੰਗਤਾਂ ਅਤੇ ਵੱਖ-ਵੱਖ ਧਾਰਮਿਕ ਜਥੇਬੰਦੀਆਂ, ਸਰਕਾਰਾਂ ਆਪਣੇ ਆਪਣੇ ਸਾਰੇ ਸਹਿਯੋਗ ਦੇ ਰਹੀਆਂ ਨੇ, ਉੱਥੇ ਹੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਵੀ ਜਿਹੜਾ ਹੜ੍ਹ ਪੀੜਤਾਂ ਦੇ ਵਾਸਤੇ ਜਿਹੜਾ ਰਾਹਤ ਸਮੱਗਰੀ ਲੈ ਕੇ ਜਗ੍ਹਾ ਜਗ੍ਹਾ ਪਹੁੰਚਾਈ ਜਾ ਰਹੀ ਹੈ, ਲੰਗਰਾਂ ਦੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ। ਅਤੇ ਅੱਜ ਜਿਹੜਾ ਇਸ ਇਲਾਕੇ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਨੇੜੇ ਨੇੜੇ ਜਿੱਥੇ ਵੀ ਅਜਨਾਲਾ ਅਤੇ ਬਟਾਲੇ ਵਾਲੇ ਪਾਸੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜਿਹੜੇ ਹੈ ਦੋ ਟਰੱਕ ਜਿਹੜੇ ਹੈ ਇਹਦੇ ਸਮੱਗਰੀ ਦੇ ਅਤੇ ਪਿੱਛੇ ਜਿਹੜੀਆਂ ਪੰਜ ਟਰਾਲੀਆਂ ਨੇ ਉਹ ਡੰਗਰਾਂ ਵਾਸਤੇ, ਜਿਹੜੇ ਪਸ਼ੂਆਂ ਵਾਸਤੇ ਉਹ ਚਾਰਾ ਲੈ ਕੇ, ਤੂੜੀ ਅਤੇ ਉਹਦੇ ਵਿੱਚ ਹੋਰ ਵੀ ਜਿਹੜਾ ਫੀਡ ਵਗੈਰਾ ਉਹ ਲੈ ਕੇ ਜਾ ਰਹੇ ਆ। ਗੁਰੂ ਸਾਹਿਬ ਕਿਰਪਾ ਕਰਨ, ਸਾਰੇ ਆਪਾਂ ਰਲ ਮਿਲ ਕੇ ਅਤੇ ਸਾਰੇ ਤਗੜੇ ਹੋ ਕੇ ਜਿਹੜੇ ਹੈ, ਪੰਜਾਬ ਨੇ ਪਹਿਲਾਂ ਵੀ ਬੜੇ ਵੱਡੇ ਵੱਡੇ ਜਿਹੜੇ ਮੁਕਾਬਲੇ ਕੀਤੇ, ਹਰ ਹਰ ਆਪਦਾ ਦਾ ਮੁਕਾਬਲਾ ਕੀਤਾ, ਤਗੜੇ ਹੋ ਕੇ ਨਿਕਲੇ ਨੇ। ਗੁਰੂ ਸਾਹਿਬ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਿਰਪਾ ਕਰਨ ਅਤੇ ਇਹ ਜਿਹੜਾ ਬਹੁਤ ਵੱਡਾ ਜਿਹੜਾ ਨੁਕਸਾਨ ਪੰਜਾਬ ਦਾ ਹੋਇਆ ਪਾਣੀ ਦੇ ਨਾਲ, ਇਹਦੀ ਵੀ ਜਿਹੜੀ ਪੂਰਤੀ ਬਹੁਤ ਛੇਤੀ ਕਰਨ, ਗੁਰੂ ਸਾਹਿਬ ਆਪ ਸਹਾਈ ਹੋਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਭਲਾ ਮੰਗਣ ਵਾਲੀ ਜਿਹੜੀ ਇਹ ਖਾਲਸਾ ਪੰਥ ਸਿੱਖ ਕੌਮ ਹੈ ਅਤੇ ਹਮੇਸ਼ਾ ਦੂਜਿਆਂ ਦੀ ਸਹਾਇਤਾ ਕਰਦੀ ਹੈ। ਅਤੇ ਹੁਣ ਜਿਹੜਾ ਸੰਗਤਾਂ ਜਿਹੜੀਆਂ ਨੇ, ਬਹੁਤ ਸਾਰੇ ਲੋਕ ਲੱਗੇ ਹੋਏ ਨੇ, ਇੱਕ ਦੂਜੇ ਦੀ ਸਹਾਇਤਾ ਕਰ ਰਹੇ ਨੇ। ਉਹਦੇ ਵਿੱਚ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਵੱਲੋਂ ਵੀ ਜਿਹੜਾ ਵੱਡਾ ਯੋਗਦਾਨ ਪਾਇਆ ਜਾ ਰਿਹਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੈ ਆਪਣੇ ਕੋ, ਸਾਥ ਸਾਥ ਪ੍ਰਿਤਪਾਲੇ। ਗੁਰੂ ਸਾਹਿਬ ਹਮੇਸ਼ਾ ਸੰਗਤਾਂ ਦੇ ਮਿਹਰ ਭਰਿਆ ਹੱਥ ਬਖਸ਼ਣ। ਹੁਣ ਹੜ੍ਹ ਜਿਹੜੀ ਹੈ, ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਲੈ ਕੇ ਰਵਾਨਾ ਹੋਣ ਲੱਗੇ ਆ। ਗੁਰੂ ਸਾਹਿਬ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।